ਸ਼ੌ- ਸ਼ੌਕ ਹੋਇਆ ਵੀ ਅੱਗੇ ਪੁਲਿਸ ਚਲਾਨ ਕੱਟਦੀ ਹੁੰਦੀ ਹੈ ਤੇ ਅੱਜ ਟੌਫੀਜ਼ ਦੇ ਰਹੀ ਆ?
ਹਾਂਜੀ, ਬਿਲਕੁਲ, ਸਾਨੂੰ ਵੀ ਇਹੀ ਲੱਗਾ ਕਿ ਚਲਾਨ ਕੱਟਣ ਨੂੰ ਖੜੇ ਆ, ਬਟ ਬਹੁਤ ਸ਼ੌਕ ਹੋਇਆ ਕਿ ਸਾਨੂੰ ਰੋਕ ਕੇ। Oh, thank you so much, thank you.
ਅ, ਭਾਜੀ, ਅ, ਕਿਸ ਤਰ੍ਹਾਂ ਲੱਗ ਰਿਹਾ ਵੀ ਅੱਜ ਪੁਲਿਸ ਐਪਰੀਸ਼ੀਏਟ ਕਰ ਰਹੀ ਹੈ ਟ੍ਰੈਫਿਕ ਪੁਲਿਸ?
ਬਹੁਤ ਅੱਛਾ ਲੱਗ ਰਿਹਾ ਹੈਗਾ ਸਰ, ਮਤਲਬ।
ਹੂੰ ਮੌਕੇ ਤੇ ਏਸੀਪੀ ਗੁਰਦੇਵ ਸਿੰਘ ਅ, ਮੌਜੂਦ ਨੇ, ਲੋਕਾਂ ਨੂੰ ਟੌਫੀਆਂ ਵੀ ਵੰਡ ਰਹੇ ਨੇ। ਲੋਕਾਂ ਜਿਹੜੇ ਜਿਹਨਾਂ ਨੇ ਜ਼ੈਬਰਾ ਕ੍ਰਾਸਿੰਗ ਨਹੀਂ ਕੀਤੀ, ਉਹਨਾਂ ਨੂੰ ਜਿਹੜੇ ਨੇ ਉਹ ਐਪਰੀਸ਼ੀਏਟ ਕਰਕੇ ਫੁੱਲ ਅ, ਉੱਤੇ ਫੁੱਲਾਂ ਦੀ ਵਰਖਾ ਕਰਨ ਨਾਲ ਟੌਫੀਆਂ ਦੇ ਰਹੇ ਨੇ।
ਤੇ ਅੱਜ ਦਾ ਦਿਨ ਅਸੀਂ ਇਸ ਕਰਕੇ ਮਨਾਉਣ ਦਾ ਸੋਚਿਆ ਕਿ ਅੱਜ ਬਹੁਤ ਵਿਸ਼ੇਸ਼ ਅੱਛਾ ਦਿਨ ਹੈ ਵੀ ਉਹਨਾਂ ਲੋਕਾਂ ਨੂੰ ਅਸੀਂ ਐਪਰੀਸ਼ੀਏਟ ਕਰੀਏ ਜਿਹੜੇ ਲੋਕ ਰੋਡ ਸੇਫਟੀ ਅਤੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਦੇ ਆ। ਉਹਨਾਂ ਲੋਕਾਂ ਨੂੰ ਐਪਰੀਸ਼ੀਏਟ ਕਰਨ ਵਾਸਤੇ ਫੁੱਲਾਂ ਦੀ ਵਰਖਾ ਤੱਕ ਅਸੀਂ ਉਹਨਾਂ 'ਤੇ ਕੀਤੀ। ਫੁੱਲਾਂ, ਗੁਲਾਬ ਦੇ ਫੁੱਲ ਉਹਨਾਂ ਨੂੰ ਜਿਹੜੇ ਆ ਵੰਡੇ ਗਏ ਨੇ। ਸੈਂਟਾ ਕਲੌਜ਼ ਅਤੇ ਚਾਰਲੀ ਚੈਪਲਿਨ ਨੇ ਨਾਲ ਉਹਨਾਂ ਨੂੰ ਕੈਂਡੀਜ਼ ਵੰਡੀਆਂ ਨੇ, ਸਿਰਫ ਉਹਨਾਂ ਨੂੰ ਜਿਹੜੇ ਕਾਨੂੰਨ ਦੇ ਦੀ ਪਾਲਣਾ ਕਰ ਰਹੇ ਸੀ, ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰ ਰਹੇ ਸੀ। ਜੇ ਕੋਲ ਉਹਨਾਂ ਦੇ ਕੋਈ ਅਜਿਹਾ ਬੰਦਾ ਖੜ੍ਹਾ ਸੀ ਜਿਹਨੇ ਕੋਈ ਗਲਤੀ ਕੀਤੀ ਹੋਈ ਹੈ, ਟ੍ਰੈਫਿਕ ਦੇ ਨਿਯਮ ਦੀ ਕੋਈ ਗਲਤੀ ਹੈ, ਉਹਨੂੰ ਅਸੀਂ ਜਿਹੜਾ ਮਹਿਸੂਸ ਕਰਾਇਆ, ਉਹਨੂੰ ਅਹਿਸਾਸ ਕਰਾਇਆ ਕਿ ਸੌਰੀ ਬ੍ਰਦਰ, ਅਸੀਂ ਤੈਨੂੰ ਫੁੱਲ ਨਹੀਂ ਦੇ ਸਕਦੇ ਕਿਉਂਕਿ ਤੂੰ ਰੋਡ ਸੇਫਟੀ ਦੇ ਨਿਯਮਾਂ ਦੀ ਭਾਈ ਸਾਹਿਬ ਨੇ ਪਾਲਣਾ ਨਹੀਂ ਕੀਤੀ। ਹਰ ਚੌਂਕ 'ਚ, ਹਰ ਪੁਆਇੰਟ 'ਤੇ ਸਾਡੇ ਬੰਦੇ ਖੜ੍ਹੇ ਡਿਊਟੀ ਕਰ ਰਹੇ ਨੇ ਕਿ ਸਾਡੇ ਲੁਧਿਆਣਾ ਸ਼ਹਿਰ ਨਿਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਆਵੇ, ਕਿਸੇ ਤਰ੍ਹਾਂ ਦੀ ਤੰਗੀ ਨਾ ਆਵੇ, ਵੀ ਉਹ ਹਰ ਜਗ੍ਹਾ ਅਸੀਂ ਯਤਨਸ਼ੀਲ ਰਹਿੰਦੇ ਹਾਂ।
ਅ, ਇੱਕ ਨਿਵੇਕਲਾ ਉਪਰਾਲਾ ਕੀਤਾ, ਫੁੱਲ ਵੰਡੇ ਨੇ, ਪੁਲਿਸ ਲੋਕ ਵੀ ਹੈਰਾਨ ਹੋਏ ਵੀ ਏਸੀਪੀ ਗੁਰਦੇਵ ਸਿੰਘ ਤੇ ਨਾਲ ਸਾਰੀ ਟ੍ਰੈਫਿਕ ਪੁਲਿਸ ਇੱਕ ਅਲੱਗ ਅ, ਅਲੱਗ ਰੂਪ ਦੇ ਸਾਹਮਣੇ ਲੈ ਕੇ ਆਈ ਹੈ।
ਦੇਖੋ, ਹੁਣ ਜਦ ਇੱਕ ਬੰਦਾ ਚੰਗਾ ਕੰਮ ਕਰਦਾ ਨਾ ਜੀ, ਉਹ ਦਿਲੋਂ ਚਾਹੁੰਦਾ ਵੀ ਯਾਰ ਮੈਨੂੰ ਸ਼ਾਬਾਸ਼ ਮਿਲਣੀ ਚਾਹੀਦੀ ਹੈ। ਹੁਣ ਦੇਖੋ, ਕਿਉਂਕਿ ਗਿਣਤੀ ਬਹੁਤ ਜ਼ਿਆਦਾ ਸਾਡੇ ਸੜਕਾਂ 'ਤੇ ਚੱਲਣ ਵਾਲੇ ਲੋਕ ਬਹੁਤ ਜ਼ਿਆਦਾ ਹੁੰਦੇ ਆ, ਹੁਣ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਐਪਰੀਸ਼ੀਏਟ ਕਰਨਾ ਥੋੜ੍ਹਾ ਮੁਸ਼ਕਿਲ ਕੰਮ ਹੋ ਜਾਂਦਾ। ਫਿਰ ਅਸੀਂ ਸੋਚਿਆ ਕਿਉਂ ਨਾ ਇੱਕ ਚੌਂਕ 'ਚ ਜਿੰਨੇ ਲੋਕ ਸਾਡੇ ਸੰਪਰਕ 'ਚ ਆ ਰਹੇ ਨੇ, ਜਿਹੜੇ ਸਾਡੇ ਕੋਲੋਂ ਲੰਘ ਰਹੇ ਨੇ, ਉਹ ਹਰ ਕਾਨੂੰਨ ਦੀ, ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰ ਰਹੇ ਨੇ, ਅਸੀਂ ਇੱਕ ਉਹਨਾਂ ਨੂੰ ਐਪਰੀਸ਼ੀਏਟ ਕੀਤਾ।
ਅ, ਮੈਡਮ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਪੰਜਾਬ ਪੁਲਿਸ ਹੈ ਜਿਹੜੀ ਐਪਰੀਸ਼ੀਏਟ ਕਰ ਰਹੀ ਹੈ?
ਬਹੁਤ ਵਧੀਆ ਲੱਗ ਰਿਹਾ ਸਰ ਕਿ ਹਰ ਇੱਕ ਰਿਲੀਜਨ ਨੂੰ ਆਪਾਂ ਸੈਲੀਬ੍ਰੇਟ ਕਰ ਰਹੇ ਹੈਗੇ ਆ, ਤਾਂ ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਕ੍ਰਿਸਮਸ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ, ਤਾਂ ਸਭ ਨੂੰ ਮੈਰੀ ਕ੍ਰਿਸਮਸ।
ਅ, ਕੀ ਕੀ ਦਿੱਤਾ ਪੁਲਿਸ ਨੇ?
ਸਾਨੂੰ ਫਲਾਵਰਸ ਮਿਲੇ ਨੇ, ਰੋਜ਼ ਦਿੱਤਾ ਗਿਆ ਹੈ ਤੇ ਮੈਲੋਡੀ ਟੌਫੀਜ਼ ਦਿੱਤੀਆਂ ਗਈਆਂ ਚਾਕਲੇਟ ਵਾਲੀਆਂ, ਤਾਂ ਵੈਰੀ ਵੈਰੀ thank you ਸਾਰੇ ਪੁਲਿਸ ਡਿਪਾਰਟਮੈਂਟ ਨੂੰ।
ਅ, ਸ਼ੌ- ਸ਼ੌਕ ਹੋਇਆ ਵੀ ਅੱਗੇ ਪੁਲਿਸ ਚਲਾਨ ਕੱਟਦੀ ਹੁੰਦੀ ਹੈ ਤੇ ਅੱਜ ਟੌਫੀਜ਼ ਦੇ ਰਹੀ ਆ?
ਹਾਂਜੀ, ਬਿਲਕੁਲ, ਸਾਨੂੰ ਵੀ ਇਹੀ ਲੱਗਾ ਕਿ ਚਲਾਨ ਕੱਟਣ ਨੂੰ ਖੜੇ ਆ, ਬਟ ਬਹੁਤ ਸ਼ੌਕ ਹੋਇਆ ਕਿ ਸਾਨੂੰ ਰੋਕ ਕੇ। Oh, thank you so much, thank you.
ਅ, ਹੁਣ ਰੂਲ ਤੋੜਨੇ ਅ, ਬੰਦ ਹੋ ਜਾਣਗੇ,
ਹਾਂਜੀ, ਹੋਣਗੇ ਜ਼ਰੂਰ ਸਰ।
ਹਨਾ?
ਹਾਂਜੀ।
ਅ, ਭਾਜੀ, ਅ, ਕਿਸ ਤਰ੍ਹਾਂ ਲੱਗ ਰਿਹਾ ਵੀ ਅੱਜ ਪੁਲਿਸ ਐਪਰੀਸ਼ੀਏਟ ਕਰ ਰਹੀ ਹੈ ਟ੍ਰੈਫਿਕ ਪੁਲਿਸ?
ਬਹੁਤ ਅੱਛਾ ਲੱਗ ਰਿਹਾ ਹੈਗਾ ਸਰ, ਮਤਲਬ ਜੀ।
ਹੂੰ ਇਦਾਂ ਦੀ ਅਵੇਅਰਨੈਸ ਚੱਲਣੀ ਚਾਹੀਦੀਆਂ ਨੇ,
ਅਵੇਅਰਨੈਸ ਚੱਲਣੀ ਚਾਹੀਦੀ ਹੈ ਬਿਲਕੁਲ, ਹਾਂਜੀ ਹਾਂਜੀ।
ਹਨਾ, ਲੋਕਾਂ ਨੂੰ ਗਾਈਡ ਹੋਣ ਦੇ ਨਾਲ।
ਹਾਂਜੀ ਹਾਂਜੀ।
ਸੋ ਇਹ ਤਸਵੀਰਾਂ ਨੇ ਲੁਧਿਆਣਾ ਦੇ ਭਾਈਵਾਲਾ ਚੌਂਕ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਚਾਰਲੀ ਚੈਪਲਨ ਦੇ ਨਾਲ ਜਿਹੜੇ ਸੈਂਟਾ ਕਲੌਜ਼ ਲੋਕਾਂ ਨੂੰ ਜਿਹੜੇ ਐਪਰੀਸ਼ੀਏਟ ਕਰ ਰਹੇ ਨੇ, ਅਵੇਅਰਨੈਸ ਕਰ ਰਹੇ ਨੇ ਵੀ ਜਿਹੜਾ ਕਾਨੂੰਨ ਦੀ ਧੱਜੀਆਂ ਨਾ ਉਡਾਈਆਂ ਜਾਣ। ਮੌਕੇ ਤੇ ਏਸੀਪੀ ਗੁਰਦੇਵ ਸਿੰਘ ਅ, ਮੌਜੂਦ ਨੇ, ਲੋਕਾਂ ਨੂੰ ਟੌਫੀਆਂ ਵੀ ਵੰਡ ਰਹੇ ਨੇ। ਲੋਕਾਂ ਜਿਹੜੇ ਜਿਹਨਾਂ ਨੇ ਜ਼ੈਬਰਾ ਕ੍ਰੋਸਿੰਗ ਨਹੀਂ ਕੀਤੀ, ਉਹਨਾਂ ਨੇ ਉਹਨਾਂ ਨੂੰ ਜਿਹੜੇ ਨੇ ਉਹ ਐਪਰੀਸ਼ੀਏਟ ਕਰਕੇ ਫੁੱਲ ਅ, ਉੱਤੇ ਫੁੱਲਾਂ ਦੀ ਵਰਖਾ ਕਰਨ ਨਾਲ ਟੌਫੀਆਂ ਦੇ ਰਹੇ ਨੇ। ਗੱਲਬਾਤ ਕਰਦੇ ਹਾਂ ਏਸੀਪੀ ਗੁਰਦੇਵ ਸਿੰਘ ਦਾ, ਅ, ਕੀ ਇਹ ਕਹਿਣਾ ਉਹਨਾਂ ਦਾ। ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਵੀ ਆਹ ਚੀਜ਼ ਇਸ ਤਰ੍ਹਾਂ ਕੀਤੀ ਜਾਵੇ, ਕੋਈ ਅਲੱਗ ਚੀਜ਼ ਹੈ?
ਸਭ ਤੋਂ ਪਹਿਲਾਂ ਮੈਂ the city headlines channel ਦੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਅੱਜ ਦੇ ਵਿਸ਼ੇਸ਼ ਦਿਨ ਤੇ ਮੈਰੀ ਕ੍ਰਿਸਮਸ ਤੇ ਲੱਖ ਲੱਖ ਵਧਾਈ ਦਿੰਦਾ। ਲੁਧਿਆਣਾ ਕਮਿਸ਼ਨਰੇਟ ਜਿਹੜਾ ਸਾਰੇ ਦਰਸ਼ਕਾਂ ਨੂੰ ਮੈਰੀ ਕ੍ਰਿਸਮਸ ਦੀ ਬਹੁਤ ਬਹੁਤ ਵਧਾਈ ਦਿੰਦੀ ਆ।
ਹੂੰ
ਤੇ ਅੱਜ ਦਾ ਦਿਨ ਅਸੀਂ ਇਸ ਕਰਕੇ ਮਨਾਉਣ ਦਾ ਸੋਚਿਆ ਕਿ ਅੱਜ ਬਹੁਤ ਵਿਸ਼ੇਸ਼ ਅੱਛਾ ਦਿਨ ਹੈ ਵੀ ਉਹਨਾਂ ਲੋਕਾਂ ਨੂੰ ਅਸੀਂ ਐਪਰੀਸ਼ੀਏਟ ਕਰੀਏ ਜਿਹੜੇ ਲੋਕ ਰੋਡ ਸੇਫਟੀ ਅਤੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਦੇ ਆ।
ਹੂੰ
ਅੱਜ ਅਸੀਂ ਉਹਨਾਂ ਲੋਕਾਂ ਨੂੰ ਐਪਰੀਸ਼ੀਏਟ ਕਰਨ ਵਾਸਤੇ ਫੁੱਲਾਂ ਦੀ ਵਰਖਾ ਤੱਕ ਅਸੀਂ ਉਹਨਾਂ ਤੇ ਕੀਤੀ।
ਹੂੰ
ਫੁੱਲਾਂ, ਗੁਲਾਬ ਦੇ ਫੁੱਲ ਉਹਨਾਂ ਨੂੰ ਜਿਹੜੇ ਆ ਵੰਡੇ ਗਏ ਨੇ। ਸੈਂਟਾ ਕਲੌਜ਼ ਤੇ ਚਾਰਲੀ ਚੈਪਲਿਨ ਨੇ ਨਾਲ ਉਹਨਾਂ ਨੂੰ ਕੈਂਡੀਜ਼ ਵੰਡੀਆਂ ਨੇ, ਸਿਰਫ ਉਹਨਾਂ ਨੂੰ ਜਿਹੜੇ ਕਾਨੂੰਨ ਦੇ ਦੀ ਪਾਲਣਾ ਕਰ ਰਹੇ ਸੀ, ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰ ਰਹੇ ਸੀ। ਜੇ ਕੋਲ ਉਹਨਾਂ ਦੇ ਕੋਈ ਅਜਿਹਾ ਬੰਦਾ ਖੜਾ ਸੀ ਜਿਹਨੇ ਕੋਈ ਗਲਤੀ ਕੀਤੀ ਹੋਈ ਹੈ, ਟ੍ਰੈਫਿਕ ਦੇ ਨਿਯਮ ਦੀ ਕੋਈ ਗਲਤੀ ਹੈ, ਉਹਨੂੰ ਅਸੀਂ ਜਿਹੜਾ ਮਹਿਸੂਸ ਕਰਾਇਆ, ਉਹਨੂੰ ਅਹਿਸਾਸ ਕਰਾਇਆ ਕਿ ਸੌਰੀ ਬ੍ਰਦਰ, ਅਸੀਂ ਤੈਨੂੰ ਫੁੱਲ ਨਹੀਂ ਦੇ ਸਕਦੇ ਕਿਉਂਕਿ ਤੂੰ ਰੋਡ ਸੇਫਟੀ ਦੇ ਨਿਯਮਾਂ ਦੀ ਭਾਈ ਸਾਹਿਬ ਨੇ ਪਾਲਣਾ ਨਹੀਂ ਕੀਤੀ।
ਹੂੰ ਹੂੰ ਅ, ਇੱਕ ਦੇਖ ਜੀ ਗੱਡੀ ਖੜੀ ਸੀਗੀ, ਉਹ ਤੁਹਾਨੂੰ ਦੇਖ ਕੇ ਪਹਿਲਾਂ ਅੱਗੇ ਸੀਗੀ, ਜਦੋਂ ਦੇਖਿਆ ਵੀ ਤੁਹਾਨੂੰ ਉਸ ਤੋਂ ਬਾਅਦ ਪਿੱਛੇ ਹੋ ਗਈ, ਪਰ ਉਹਨੂੰ ਤੁਸੀਂ ਫੁੱਲ ਨਹੀਂ ਦਿੱਤਾ, ਨਾ ਤੁਸੀਂ ਕੈਂਡੀ ਦਿੱਤੀ।
ਕਿਵੇਂ ਦਿੰਦੇ ਜੀ, ਸਾਡੀ ਆਤਮਾ ਹੀ ਨਹੀਂ ਮੰਨਦੀ।
ਹੂੰ
ਜਿਹੜਾ ਬੰਦਾ ਤੁਹਾਡੇ ਜਿੰਨੇ ਵੀ ਰੋਡ ਸੇਫਟੀ ਦੇ ਨਿਯਮ ਹੈ ਉਹ ਇੰਡੀਵਿਜੂਅਲ ਦੀ ਸੇਫਟੀ ਵਾਸਤੇ ਹੈ। ਅਸੀਂ ਆਪਣੇ ਲੋਕਾਂ ਦੀ ਸੇਫਟੀ ਵਾਸਤੇ ਸਾਰਾ ਦਿਨ ਅਸੀਂ ਯਤਨ ਕਰਦੇ ਹਾਂ। ਹਰ ਚੌਂਕ 'ਚ, ਹਰ ਪੁਆਇੰਟ 'ਤੇ ਸਾਡੇ ਬੰਦੇ ਖੜ੍ਹੇ ਡਿਊਟੀ ਕਰ ਰਹੇ ਨੇ ਕਿ ਸਾਡੇ ਲੁਧਿਆਣਾ ਸ਼ਹਿਰ ਨਿਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਆਵੇ, ਕਿਸੇ ਤਰ੍ਹਾਂ ਦੀ ਤੰਗੀ ਨਾ ਆਵੇ, ਵੀ ਉਹ ਹਰ ਜਗ੍ਹਾ ਅਸੀਂ ਯਤਨਸ਼ੀਲ ਰਹਿੰਦੇ ਹਾਂ। ਅਤੇ ਫਿਰ ਜੇ ਸਾਡਾ ਫਰਜ਼ ਬਣਦਾ ਵੀ ਜਿੱਥੇ ਜਿਹੜੇ ਲੋਕ ਸਾਡੇ ਇੰਨਾ ਜਿਹੜਾ ਅਸੀਂ ਜੋ ਕੁਛ ਕਰ ਰਹੇ ਹਾਂ ਉਹਨਾਂ 'ਤੇ ਉਹਨਾਂ ਨਿਯਮਾਂ ਨੂੰ ਮੰਨ ਕੇ ਉਹਨਾਂ ਦੀ ਪਰਵਾਹ ਕਰ ਰਹੇ ਨੇ ਰੋਡ ਸੇਫਟੀ ਦੇ ਨਿਯਮਾਂ ਦੀ, ਤਾਂ ਉਹਨਾਂ ਨੂੰ ਅਸੀਂ ਐਪਰੀਸ਼ੀਏਟ ਕਰੀਏ। ਸੋ ਅੱਜ ਅਸੀਂ ਉਹਨਾਂ ਲੋਕਾਂ ਨੂੰ ਫੁੱਲ ਵੰਡੇ ਆ, ਫੁੱਲਾਂ ਦੀ ਵਰਖਾ ਕੀਤੀ ਹੈ ਅਤੇ ਸੈਂਟਾ ਕਲੌਜ਼ ਨੇ ਜਿਹੜਾ ਉਹਨਾਂ ਨੂੰ ਕੈਂਡੀਜ਼ ਵੰਡੀਆਂ ਨੇ।
ਅਕਸਰ ਦੇਖਿਆ ਜਾਂਦਾ ਅਗਰ ਪੁਲਿਸ ਵਾਲੇ ਕੋਈ ਮੁਲਾਜ਼ਮ ਖੜੇ ਨੇ ਚੌਂਕ ਦੇ ਉੱਤੇ, ਤਾਂ ਅਗਰ ਉਹ ਕਿਸੇ ਦਾ ਚਲਾਨ ਕਰਦੇ ਨੇ ਤਾਂ ਬਹਿਸ ਵਸੀਆ ਹੋ ਜਾਂਦਾ ਕਿ ਕਿਸੇ ਗੱਲ ਨੂੰ ਲੈ ਕੇ, ਪਰ ਅੱਜ ਤੁਸੀਂ ਅ, ਇੱਕ ਨਿਵੇਕਲਾ ਉਪਰਾਲਾ ਕੀਤਾ, ਫੁੱਲ ਵੰਡੇ ਨੇ, ਪੁਲਿਸ ਲੋਕ ਵੀ ਹੈਰਾਨ ਹੋਏ ਵੀ ਏਸੀਪੀ ਗੁਰਦੇਵ ਸਿੰਘ ਦੇ ਨਾਲ ਸਾਰੀ ਟ੍ਰੈਫਿਕ ਪੁਲਿਸ ਇੱਕ ਅਲੱਗ ਅ, ਅਲੱਗ ਰੂਪ ਦੇ ਸਾਹਮਣੇ ਲੈ ਕੇ ਆਈ ਹੈ।
ਦੇਖੋ, ਹੁਣ ਜਦ ਇੱਕ ਬੰਦਾ ਚੰਗਾ ਕੰਮ ਕਰਦਾ ਨਾ ਜੀ, ਉਹ ਦਿਲੋਂ ਚਾਹੁੰਦਾ ਵੀ ਯਾਰ ਮੈਨੂੰ ਸ਼ਾਬਾਸ਼ ਮਿਲਣੀ ਚਾਹੀਦੀ ਹੈ।
ਹੂੰ ਹੂੰ
ਹੁਣ ਦੇਖੋ, ਕਿਉਂਕਿ ਗਿਣਤੀ ਬਹੁਤ ਜ਼ਿਆਦਾ ਸਾਡੇ ਸੜਕਾਂ 'ਤੇ ਚੱਲਣ ਵਾਲੇ ਲੋਕ ਬਹੁਤ ਜ਼ਿਆਦਾ ਹੁੰਦੇ ਆ। ਹੁਣ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਐਪਰੀਸ਼ੀਏਟ ਕਰਨਾ ਥੋੜ੍ਹਾ ਮੁਸ਼ਕਲ ਕੰਮ ਹੋ ਜਾਂਦਾ। ਫਿਰ ਅਸੀਂ ਸੋਚਿਆ ਕਿਉਂ ਨਾ ਇੱਕ ਚੌਂਕ 'ਚ ਜਿੰਨੇ ਲੋਕ ਸਾਡੇ ਸੰਪਰਕ 'ਚ ਆ ਰਹੇ ਨੇ, ਜਿਹੜੇ ਸਾਡੇ ਕੋਲੋਂ ਲੰਘ ਰਹੇ ਨੇ, ਉਹ ਹਰ ਕਾਨੂੰਨ ਦੀ, ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰ ਰਹੇ ਨੇ, ਅਸੀਂ ਇੱਕ ਉਹਨਾਂ ਨੂੰ ਐਪਰੀਸ਼ੀਏਟ ਕੀਤਾ। ਅੱਜ ਅਸੀਂ ਉਹਨਾਂ ਨੂੰ ਮਤਲਬ ਐਪਰੀਸ਼ੀਏਟ ਕਰਕੇ ਉਹਨਾਂ ਨੂੰ ਇਹ ਚੀਜ਼ ਦਾ ਅਹਿਸਾਸ ਕਰਾਇਆ ਵੀ ਯਾਰ ਤੁਸੀਂ ਬਹੁਤ ਅੱਛੇ ਸ਼ਹਿਰੀ ਹੋ ਅਤੇ ਤੁਸੀਂ ਲੁਧਿਆਣਾ ਪੁਲਿਸ ਦਾ ਸਾਥ ਦੇ ਰਹੇ ਹੋ। ਲੁਧਿਆਣਾ ਪੁਲਿਸ, ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਨੇ ਜੋ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣ ਦਾ ਬੀੜਾ ਚੁੱਕਿਆ, ਉਹਦੇ 'ਚ ਉਹ ਸਾਥ ਦੇ ਰਹੇ ਨੇ। ਸੋ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਸੁਭਾਵਿਕ ਹੈ। ਜਿਹੜੇ ਨਹੀਂ ਮੰਨ ਰਹੇ ਤਾਂ ਦੇਖੋ ਉਹਦੇ 'ਚ ਹੁੰਦਾ ਵੀ ਫਿਰ ਉਹਨਾਂ ਦੇ ਜਿਹੜੇ ਹੈਗੇ ਆ, ਕਿਉਂਕਿ ਕਾਨੂੰਨ ਦੋ ਤਰ੍ਹਾਂ ਹੀ ਹੁੰਦਾ, ਇੱਕ ਹੁੰਦਾ ਵੀ ਮਨਾਉਣਾ ਵੀ ਲੋਕਾਂ ਨੂੰ ਅਵੇਅਰਨੈਸ ਡਰਾਈਵ ਕਰਨੀ, ਦੂਜਾ ਹੁੰਦਾ ਐਨਫੋਰਸਮੈਂਟ। ਹੁਣ ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਅਸੀਂ ਫਿਰ ਐਨਫੋਰਸਮੈਂਟ ਦਾ ਤਰੀਕਾ ਵਰਤਦੇ ਹਾਂ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਪਰ ਅੱਜ ਜਦ ਅਸੀਂ ਆਹ ਚੀਜ਼ ਕਰ ਰਹੇ ਹਾਂ ਤਾਂ ਅੱਜ ਅਸੀਂ ਫੋਰ the time being ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਇਸ ਪਾਸੇ ਲਿਆਉਣ ਵਾਸਤੇ ਮੋਟੀਵੇਟ ਕਰ ਰਹੇ ਹਾਂ ਵੀ ਯਾਰ ਤੁਸੀਂ ਚਲਾਨ ਵਾਲੇ ਪਾਸੇ ਨਾ ਜਾਓ, ਚਲਾਨਾਂ ਨਾਲ ਕੀ ਹੋਣਾ ਹੈ, ਤੁਸੀਂ ਆਓ ਆਪਾਂ ਰਲ ਮਿਲ ਕੇ ਲੁਧਿਆਣਾ ਸ਼ਹਿਰ ਨੂੰ ਇੱਕ ਵਧੀਆ ਚੋਟੀ ਦਾ ਸ਼ਹਿਰ ਬਣਾਉਣ 'ਚ ਆਪਾਂ ਆਪਣਾ ਯੋਗਦਾਨ ਪਾਈਏ।
ਅਵੇਅਰਨੈਸ ਤੁਸੀਂ ਕਰ ਰਹੇ ਹੋ ਹਨਾ, ਅ, ਅ, ਜਿਹੜੇ ਜ਼ੈਬਰਾ ਕ੍ਰੋਸਿੰਗ ਕਰ ਰਹੇ ਨੇ ਤੇ ਅੱਜ ਜਿਹੜੇ ਚਲਾਨ ਉਹ ਨਹੀਂ ਕੱਟੇ ਜਾਣਗੇ ਜਾਂ ਕਿਸ ਤਰ੍ਹਾਂ?
ਨਹੀਂ, ਅਸੀਂ ਜਿੰਨੀ ਦੇਰ ਇਹ ਸੁਨੇਹਾ ਦੇਣਾ ਉਨੀ ਦੇਰ ਫੋਰ the time being ਅਸੀਂ ਨਹੀਂ ਕਰ ਰਹੇ, ਪਰੰਤੂ ਇਹ ਜਿਹੜੀ ਅਸੀਂ ਡਰਾਈਵ ਹੈ ਕਾਫੀ ਸਮੇਂ ਤੋਂ ਚਲਾਈ ਹੋਈ ਹੈ ਅਤੇ ਲੋਕਾਂ ਨੂੰ ਪਤਾ ਹੈ ਵੀ ਅਸੀਂ ਕਿੰਨੇ ਦਿਨਾਂ ਦੇ, ਤੁਸੀਂ ਦੇਖਿਆ ਹੋਊਗਾ ਅਸੀਂ ਮੀਡੀਆ, ਤੁਹਾਡੇ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਜਾ ਕੇ ਅਸੀਂ ਬਹੁਤ ਵਾਰ ਅਸੀਂ ਡਰਾਈਵਸ ਚਲਾਈਆਂ ਨੇ। ਹੁਣ ਤਾਂ ਸਾਨੂੰ ਇਹ ਹੈ ਵੀ ਯਾਰ ਹੁਣ ਤਾਂ ਕਰਕੇ ਦਿਖਾਉਣ ਦਾ ਟਾਈਮ ਹੈ ਵੀ ਹੁਣ ਜਿਹੜਾ ਜੋ ਕੀਤਾ ਆਪਾਂ ਉਹਦੇ 'ਤੇ ਅਮਲ ਕਰਕੇ ਆਪਾਂ ਬਾਹਰ ਸ਼ੋਅ ਕਰੀਏ ਲੋਕਾਂ ਨੂੰ, ਹੋਰ ਲੋਕਾਂ ਨੂੰ ਮੋਟੀਵੇਟ ਕਰੀਏ।
ਅੱਛਾ, ਜਿਹੜੇ ਲੋਕ ਗ- ਮੰਨਦੇ ਨਹੀਂ ਗੱਲਾਂ ਨੂੰ, ਟ੍ਰੈਫਿਕ ਰੂਲਸ ਹੀ ਨਹੀਂ ਮੰਨਦੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਚਾਹੇ ਜਿੰਨਾ ਮਰਜ਼ੀ ਸਮਝਾ ਲਓ?
ਨਹੀਂ ਜੀ, ਨਾ ਮੰਨਣਾ ਕਾਨੂੰਨ ਨੂੰ, ਨਾ ਮੰਨਣਾ ਇਹ ਤਾਂ ਪੋਸੀਬਲ ਹੀ ਨਹੀਂ ਨਾ ਜੀ। ਤਾਂ ਫਿਰ ਜਿਵੇਂ ਮਨਾਈਦਾ ਉਵੇਂ ਮਨਾ ਲਾਂਗੇ।
ਹੂੰ
ਉਹ ਤਰੀਕਾ ਤੁਹਾਨੂੰ ਦੱਸਿਆ ਵੀ ਦੋ ਤਰੀਕੇ ਨੇ, ਇੱਕ ਪਿਆਰ ਦਾ, ਇੱਕ ਖਾਰ ਦਾ।
ਹੂੰ ਹੂੰ
ਫਿਰ ਜਿਹੜਾ ਨਹੀਂ ਮੰਨੂਗਾ ਉਹਦਾ ਜਿਹੋ ਜਿਹੀ ਗਲਤੀ ਕਰੂਗਾ ਉਹਦਾ ਚਲਾਨ ਕਰ ਦਾਂਗੇ।
ਹੂੰ
ਅੱਜ ਕੱਲ੍ਹ ਜਿਹੜੇ ਚਲਾਨ ਨੇ ਉਹਨਾਂ ਦੀ ਜਿਹੜੀ ਮਤਲਬ ਜੁਰਮਾਨੇ ਦੀ ਰਾਸ਼ੀ ਹੈ, ਚੰਗੇ ਜੇ ਕਹੀਏ ਨਾ ਚੰਗੇ ਫਾਈਨਾਂਸ ਜਿਹਦਾ ਫਾਈਨੈਂਸ਼ਲੀ ਸਾਊਂਡ ਹੈ ਉਹਦਾ ਵੀ ਲੱਕ ਤੋੜਦੀ ਹੈ।
ਹੂੰ
ਸ਼ਰਾਬ ਪੀ ਕੇ ਗੱਡੀ ਚਲਾਉਣਾ, ਉਹ ਕਹਿ ਦਿੰਦਾ ਵੀ ਸ਼ਰਾਬ ਪੀਤੀ ਹੈ ਅਤੇ ਗੱਡੀ ਚਲਾ ਲਈ, ਅਤੇ ਦਸ ਹਜ਼ਾਰ ਦਾ ਜੁਰਮਾਨਾ ਹੁੰਦਾ।
ਹੂੰ
ਉਹ ਦਸ ਹਜ਼ਾਰ ਨਾ ਜਦ ਕਿਸੇ ਦੀ ਤਨਖਾਹ 'ਚੋਂ ਜਾਂਦਾ, ਉਹਦਾ ਫਿਰ ਜਿਹੜਾ ਮਹੀਨੇ ਦਾ ਬੈਲੈਂਸ ਵਿਗੜ ਜਾਂਦਾ।
ਕੰਨਾਂ ਨਾਲ ਹੱਥ ਲਾਉਂਦਾ।
ਹਾਂਜੀ, ਤੋ ਉਹ ਕਹਿਣ ਦੀਆਂ ਗੱਲਾਂ ਹੈ। ਕਈ ਵਾਰ ਤੁਸੀਂ ਦੇਖਿਆ ਹੋਊਗਾ ਟੌਰ ਨਾਲ ਕਹਿੰਦੇ ਕਰਦੇ ਸਾਡਾ ਚਲਾਨ, ਫਿਰ ਜੇ ਕਿਤੇ ਅੱਗੇ ਥਾਣੇਦਾਰ ਵੀ ਆਪਣੀ ਉਸੇ ਟੋਨ 'ਚ ਆ ਜਾਵੇ ਤਾਂ ਫਿਰ ਤੁਸੀਂ ਦੇਖੋ ਵੀ ਕਿੰਨਾ ਭਾਰੀ ਪੈ ਜਾਂਦਾ।
ਹੂੰ ਹੂੰ ਫਿਰ ਤਾਂ ਗੱਡੀ ਵੀ ਬੰਦ ਹੁੰਦੀ ਆ।
ਗੱਲ ਕੀ ਹੈ ਵੀ ਉਹ ਅੱਧੀਆਂ ਚੀਜ਼ਾਂ ਹੁੰਦੀਆਂ ਨਹੀਂ, ਬੰਦਾ ਹਵਾ ਕਰ ਬੈਠਦਾ।
ਹੂੰ
ਆਪਾਂ ਨਹੀਂ ਕਰਨੀ ਚਾਹੀਦੀ। ਆਪਾਂ ਕੋਈ ਇੱਥੇ ਲੜਨ ਥੋੜ੍ਹੀ ਆਏ ਹਾਂ, ਅਸੀਂ ਤਾਂ ਪਿਆਰ ਵੰਡਦੇ ਫਿਰਦੇ ਹਾਂ, ਅਸੀਂ ਤਾਂ ਲੋਕਾਂ ਤੋਂ ਪਿਆਰ ਦੀ ਉਮੀਦ ਕਰਦੇ ਹਾਂ ਅਤੇ ਅਸੀਂ ਲੋਕਾਂ ਨੂੰ ਪਿਆਰ ਵੰਡਦੇ ਹਾਂ ਅਤੇ ਆਪਾਂ ਰਲ ਮਿਲ ਕੇ, ਸਾਡਾ ਸ਼ਹਿਰ ਆ, ਸਾਡੇ ਲੋਕ ਨੇ, ਅਸੀਂ ਕਾਹਤੇ ਇਹੋ ਜਿਹਾ ਉਹ ਰੱਖਣਾ ਹੈਗਾ।
ਹੂੰ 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 ਹੂੰ।
ਆਪਾਂ ਆਓ ਰਲ ਕੇ ਆਪਣੇ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣ 'ਚ ਹਰ ਸ਼ਹਿਰੀ ਆਪੋ ਆਪਣਾ ਯੋਗਦਾਨ ਪਾਵੇ। Thank you very much.